ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗ੍ਰਾਮ ਪੰਚਾਇਤ ਪਿੰਡ ਫੂਸ ਮੰਡੀ, Sarpanch ਕਿਰਨ ਕੌਰ Mrar ਅਤੇ ਪਿੰਡ ਫੂਸ ਮੰਡੀ ਨਗਰ ਦੀ ਸਾਰੀ ਸੰਗਤ ਦੀ ਸਹਿਮਤੀ ਨਾਲ ਪਿੰਡ ਵਿੱਚ ਆਉਣ ਵਾਲੇ ਮਹੰਤਾਂ ਦੀ ਜੋ ਵਧਾਈ ਸੰਬੰਧੀ ਮਤਾ ਪਾਇਆ ਗਿਆ ਹੈ, ਜਿਸ ਵਿੱਚ ਜਨਰਲ ਵਰਗ ਤੋਂ 2100 ਰੁਪਏ ਅਤੇ ਗਰੀਬ ਵਰਗ ਤੋਂ 1100 ਰੁਪਏ ਵਧਾਈ ਦਾ ਮਤਾ ਪਾਇਆ ਗਿਆ, ਜੋ ਸਰਧਾ ਨਾਲ ਘਰ ਵੱਲੋਂ ਦਿੱਤਾ ਜਾਵੇਗਾ, ਉਹ ਉਹਨਾਂ ਨੂੰ ਮਨਜ਼ੂਰ ਕਰਨਾ ਪਵੇਗਾ। ਜੇਕਰ ਇਹ ਮਤੇ ਤੋਂ ਜ਼ਿਆਦਾ ਪੈਸੇ ਮੰਗਦੇ ਹਨ, ਤਾਂ ਇਹਨਾਂ ਨੂੰ ਵਧਾਈ ਤੋਂ ਬਾਈਕਾਟ ਕੀਤਾ ਜਾਵੇਗਾ। ਸੋ ਇਸ ਤੋਂ ਵੱਧ ਕੇ ਜੋ ਕੋਈ ਦਿੰਦਾ ਹੈ, ਜੋ ਇਹ ਤੋਂ ਵੱਧ ਕੇ ਮਰਜ਼ੀ ਨਾਲ ਦਿੰਦਾ ਹੈ, ਉਹ ਭਾਈ ਪੈਸੇ ਜਿਹੜੇ ਵੱਧ ਦੇਵੇਗਾ, ਓਨੇ ਪੈਸੇ ਉਹਨੂੰ ਗੁਰੂ ਘਰ ਨੂੰ ਜਾਂ ਕਿਸੇ ਸੰਸਥਾ ਨੂੰ ਦੇਣੇ ਪੈਣਗੇ। ਇਹ ਭਾਈ ਉਹਨੂੰ ਜੁਰਮਾਨਾ ਹੋਵੇਗਾ ਜਿਹੜਾ ਕੋਈ ਵੱਧ ਦੇਵੇਗਾ ਮਤੇ ਤੋਂ। ਦੁਬਾਰਾ ਫਿਰ ਬੇਨਤੀ ਹੈ, ਗ੍ਰਾਮ ਪੰਚਾਇਤ ਪਿੰਡ ਫੂਸ ਮੰਡੀ, ਸਰਬੱਤ ਸੰਗਤ ਪਿੰਡ ਫੂਸ ਮੰਡੀ ਨਗਰ ਦੀ ਸਹਿਮਤੀ ਨਾਲ ਪਿੰਡ ਵਿੱਚ ਆਉਣ ਵਾਲੇ ਜੋ ਵਧਾਈ ਵਾਲੇ ਮਹੰਤ ਹਨ, ਮਹੰਤਾਂ ਦੀ ਵਧਾਈ ਸੰਬੰਧੀ ਲਈ ਮਤਾ ਪਾਇਆ ਗਿਆ ਹੈ, ਜਿਸ ਵਿੱਚ ਜਨਰਲ ਵਰਗ ਤੋਂ 2100 ਰੁਪਏ ਤੇ ਗਰੀਬ ਵਰਗ ਤੋਂ 1100 ਰੁਪਏ ਵਧਾਈ ਦਾ ਮਤਾ ਪਾਇਆ ਗਿਆ ਹੈ। ਜੋ ਸਰਧਾ ਨਾਲ ਘਰੋਂ ਛੂਟ ਵਗੈਰਾ ਕੋਈ ਦਿੰਦਾ ਹੈ, ਉਹ ਉਹਨਾਂ ਨੂੰ, ਮਹੰਤਾਂ ਨੂੰ ਮਨਜ਼ੂਰ ਕਰਨਾ ਪਵੇਗਾ। ਜੇਕਰ ਇਸ ਮਤੇ ਤੋਂ ਜ਼ਿਆਦਾ ਪੈਸੇ ਮੰਗਦੇ ਹਨ, ਤਾਂ ਉਹਨਾਂ ਨੂੰ ਵਧਾਈ ਤੋਂ ਬਾਈਕਾਟ ਕੀਤਾ ਜਾਵੇਗਾ। ਇਸ ਤੋਂ ਵੱਧ ਕੇ ਜੇ ਕੋਈ ਆਪਣੇ ਆਪ ਦਿੰਦਾ ਹੈ, ਓਨੇ ਪੈਸੇ ਉਹਨੂੰ ਭਾਈ ਗੁਰੂ ਘਰ ਨੂੰ ਦੇਣੇ ਪੈਣਗੇ ਜਾਂ ਕਿਸੇ ਸੰਸਥਾ ਨੂੰ। ਉਹ ਭਾਈ ਜੇ ਕੋਈ ਵੱਧ ਦੇਵੇਗਾ ਮਰਜ਼ੀ ਨਾਲ, ਉਹਨੂੰ ਓਨਾ ਭਾਵ ਜੁਰਮਾਨਾ ਹੋਵੇਗਾ। ਇਹ ਮਤਾ ਭਾਈ ਪਾਇਆ ਗਿਆ ਹੈ ਵਧਾਈ ਸੰਬੰਧੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।